ਬੱਚਿਓ, ਅੱਜ ਦੀ ਪਿਆਰੀ ਕਹਾਣੀ ਹੈ ਕਾਂ ਤੇ ਚਿੜੀ। ਦਾਦੀ ਮਾਂ ਦੀ। ਇੱਕ ਵਾਰ ਦੀ ਗੱਲ ਹੈ, ਇੱਕ ਚਿੜੀ ਸੀ ਤੇ ਇੱਕ ਕਾਂ ਸੀ। ਦੋਨੋਂ ਇਕੱਠੇ ਰਲ ਮਿਲ ਕੇ ਰਹਿੰਦੇ ਸੀ। ਇੱਕ ਦਿਨ ਚਿੜੀ ਕਾਂ ਨੂੰ ਕਹਿੰਦੀ, "ਚੱਲ ਕਾਵਾਂ, ਆਪਾਂ ਕੰਮ ਕਰਦੇ ਆਂ, ਆਪਾਂ ਖੇਤੀ ਕਰੀਏ।" ਕਾਂ ਕਹਿੰਦਾ, "ਹਾਂ ਚਿੜੀਏ, ਆਪਾਂ ਖੇਤੀ ਕਰੀਏ, ਚੱਲ ਮੈਂ ਆਉਣਾ ਗਾ, ਪੈਰੀਂ ਮੋਜੇ ਪਾਉਣਾ ਗਾ, ਸੋਨੇ ਦੀ ਚੁੰਝ ਮੜਾਉਣਾ ਗਾ ਤੇ ਪਾਣੀ ਦੀ ਵੀ ਘੁੱਟ ਲਿਆਉਣਾ ਗਾ ਤੇ ਮੈਂ ਠੁੰਮ ਠੁੰਮ ਕਰਦਾ ਆਉਣਾ। ਬਸ ਮੈਂ ਠੁੰਮ ਠੁੰਮ ਕਰਦਾ ਆਇਆ।" ਚਿੜੀ ਭਈ ਕਾਂ ਨੂੰ ਦੇਖ ਕੇ ਖੇਤ ਉੱਡ ਗਈ। ਕਹਿੰਦੀ, "ਚੱਲ ਕਾਂ ਤਾਂ ਆਊਗਾ।" ਵਿਚਾਰੀ ਸਾਰਾ ਦਿਨ ਵਾਹੁੰਦੀ ਰਹੀ। ਭਾਈ ਗਿਆ ਕਿ ਨਾ, ਚਿੜੀ ਤਾਂ ਸਾਰਾ ਦਿਨ ਖੇਤ ਹਲ ਚਲਾਉਂਦੀ ਰਹੀ, ਖੇਤ ਵਾਹੁੰਦੀ ਰਹੀ। ਕਾਂ ਨੇ ਕੀ ਜਾਣਾ ਸੀਗਾ, ਲਾਲਚ ਦੇਤਾ। ਤੇ ਫਿਰ ਥੱਕ ਹਾਰ ਕੇ ਚਿੜੀ ਘਰੇ ਆ ਕੇ ਘਰ ਨੂੰ ਆ ਜਾਂਦੀ ਆ। ਥੋੜ੍ਹੇ ਦਿਨਾਂ ਮਗਰੋਂ ਕਹਿੰਦੀ ਆ ਫਿਰ ਕਾਂ ਨੂੰ, ਚਿੜੀ ਕਾਂ ਨੂੰ ਕਹਿੰਦੀ ਆ, "ਚੱਲ ਕਾਵਾਂ, ਆਪਾਂ ਹੁਣ ਕਣਕ ਬੀਜਣ ਚੱਲੀਏ।" ਕਾਂ ਕਹਿੰਦਾ, "ਹਾਂ ਚਿੜੀਏ, ਚੱਲ ਚੱਲੀਏ। ਬਸ ਮੈਂ ਪੈਰੀਂ ਮੋਜੇ ਪਾਵਾਂ ਤੇ ਸੋਨੇ ਦੀ ਚੁੰਝ ਮੜਾਵਾਂ, ਪਾਣੀ ਦੀ ਘੁੱਟ ਲਿਆਵਾਂ, ਠੁੰਮ ਠੁੰਮ ਕਰਦਾ ਆਵਾਂ, ਤੂੰ ਚੱਲ, ਮੈਂ ਤੇਰੇ ਪਿੱਛੇ ਆਇਆ।" ਫਿਰ ਚਿੜੀ ਇਕੱਲੀ ਹੀ ਖੇਤ ਨੂੰ ਚੱਲ ਪਈ ਭਾਈ, ਕਾਂ ਦੀਆਂ ਚਾਪਲੂਸੀਆਂ ਗੱਲਾਂ। ਤੇ ਖੇਤ ਜਾ ਕੇ ਚਿੜੀ ਕਾਂ ਨੂੰ ਉਡੀਕ ਕਰਦੀ ਰਹਿੰਦੀ ਹੈਗੀ ਵੀ ਹੁਣ ਵੀ ਆਇਆ। ਵਿਚਾਰੀ ਬੀਜ ਦਿੰਦੀ ਆ, ਪਾਣੀ ਲਾ ਦਿੰਦੀ ਆ। ਨਾ ਕਾਂ ਤਾਂ ਆਇਆ ਹੀ ਨਾ, ਉਹਨੇ ਤਾਂ ਸਾਰੀ ਕਣਕ ਬੀਜਤੀ, ਨਾ ਹੀ ਗਿਆ। ਇਕੱਲੀ ਹੀ ਬੀਜ ਆਉਂਦੀ ਹੈ ਤੇ ਥੋੜ੍ਹੇ ਦਿਨਾਂ ਬਾਅਦ ਕਾਂ ਨੂੰ ਕਹਿੰਦੀ ਆ, ਫਿਰ ਕਾਂ ਨੂੰ ਉਹੀ ਕੰਮ ਕਹਿੰਦੀ ਆ। ਕਾਂ ਤਾਂ ਮੌਜ ਨਾਲ ਹੈੱਡਫੋਨ ਲਾਈ ਬੈਠਾ ਗੱਲਾਂ ਕਰ ਰਿਹਾ ਸੀ। "ਚੱਲ ਕਾਵਾਂ, ਆਪਾਂ ਕਣਕ ਨੂੰ ਪਾਣੀ ਦੇਣ ਚੱਲੀਏ।" ਕਾਂ ਕਹਿੰਦਾ, "ਚੱਲ ਚਿੜੀਏ, ਬਸ ਤੂੰ ਚੱਲ, ਮੈਂ ਹੁਣ ਆਇਆ। ਮੈਂ ਪੈਰੀਂ ਮੋਜੇ ਪਾਇਆ, ਸੋਨੇ ਦੀ ਚੁੰਝ ਮੜਾਇਆ, ਪਾਣੀ ਲੈ ਕੇ ਆਇਆ ਤੇ ਠੁੰਮ ਠੁੰਮ ਕਰਦਾ ਆਇਆ। ਤੂੰ ਚੱਲ, ਮੈਂ ਆਉਣਾ।" ਚਿੜੀ ਸਾਰੀ ਕਣਕ ਨੂੰ ਇਕੱਲੀ ਪਾਣੀ ਲਾ ਆਉਂਦੀ ਆ ਤੇ ਫਿਰ ਕਣਕ ਪੱਕ ਕੇ ਤਿਆਰ ਹੋ ਜਾਂਦੀ ਆ ਤੇ ਸਾਰਾ ਦਿਨ ਵਿਚਾਰੀ ਇਕੱਲੀ ਖੇਤਾਂ ਦੇ ਵਿੱਚ ਖਪਦੀ ਰਹੀ। ਫਿਰ ਕਹਿੰਦੀ ਹੈ ਜਦੋਂ ਪੱਕ ਜਾਂਦੀ, "ਚੱਲ ਕਾਵਾਂ, ਆਪਾਂ ਕਣਕ ਵੱਢਣ ਚੱਲੀਏ।" ਕਾਂ ਕਹਿੰਦਾ, "ਚੱਲ ਚਿੜੀਏ, ਮੈਂ ਆਇਆ।" ਤੇ ਭਾਈ ਪੈਰੀਂ ਲਾਲ ਮੋਜੇ ਪਾਇਆ ਤੇ ਸੋਨੇ ਦੀ ਚੁੰਝ ਮੜਾਇਆ ਤੇ ਪਾਣੀ ਦੀ ਘੁੱਟ ਲਿਆਇਆ, ਮੈਂ ਠੁੰਮ ਠੁੰਮ ਕਰਦਾ ਆਇਆ।
ਕਾਂ ਤਾਂ ਪਾਸੇ ਮਾਰ ਰਿਹਾ ਸੀ ਮੰਜੇ 'ਚ ਪਿਆ। ਚਿੜੀ ਨੇ ਤਾਂ ਵਿਚਾਰੀ ਨੇ ਖੇਤ ਜਾ ਕੇ ਸਾਰੀ ਕਣਕ ਵੱਢ ਲਈ, ਕੱਢ ਲਈ। ਭਾਈ ਕਾਂ ਤਾਂ ਫੇਰ ਨਾ ਗਿਆ। ਚਿੜੀ ਕਹਿੰਦੀ, ਉਹ ਤਾਂ ਅੱਜ ਫੇਰ ਨਹੀਂ ਆਇਆ, ਹਰ ਵਾਰੀ ਗੱਪ ਮਾਰ ਦਿੰਦਾ, ਵੱਡਾ ਗੱਪੀ। ਸਾਰੀ ਕਣਕ ਵੱਢ ਆਈ ਆ। ਕਾਂ ਨੂੰ ਆ ਕੇ ਕਹਿੰਦੀ, ਹੁਣ ਆਪਾਂ ਤੂੜੀ ਬਣਾਉਣ ਚੱਲੀਏ। ਕਾਂ ਕਹਿੰਦਾ, ਚੱਲ ਚਿੜੀਏ, ਮੈਂ ਆਇਆ। ਮੈਂ ਪੈਰੀਂ ਮੋਜੇ ਪਾਇਆ, ਸੋਨੇ ਦੀ ਚੁੰਝ ਮੰਡਾਇਆ, ਪਾਣੀ ਦੀ ਵੀ ਘੁੱਟ ਲਿਆਇਆ, ਨਾਲ ਐਨਕਾਂ ਲਾ ਕੇ ਆਇਆ। ਚੱਲ ਠੁੰਮ ਠੁੰਮ ਕਰਦਾ ਜਾਂਦਾ। ਚਿੜੀ ਭਾਈ ਖੇਤ ਜਾਂਦੀ ਹੈ, ਤੂੜੀ ਵੀ ਬਣਾ ਲੈਂਦੀ ਹੈ, ਸਾਂਭ ਦਿੰਦੀ ਹੈ। ਫਿਰ ਆ ਕੇ ਕਹਿ ਦਿੰਦੀ ਹੈ, ਕਾਵਾਂ, ਚੱਲ ਕਾਵਾਂ, ਆਪਾਂ ਦਾਣੇ ਵੰਡ ਲਈਏ। ਕਾਂ ਤਾਂ ਭਾਈ ਛਾਲ ਮਾਰ ਕੇ ਤਿਆਰ ਹੋ ਜਾਂਦਾ ਤੇ ਖੇਤ ਜਾ ਕੇ ਦੋ ਢੇਰੀਆਂ ਬਣਾ ਲੈਂਦਾ, ਇੱਕ ਕਣਕ ਦੀ ਤੇ ਦੂਜੀ ਤੂੜੀ ਦੀ। ਤੇ ਕਾਂ ਤਾਂ ਚਲਾਕ ਹੀ ਸੀ, ਦੇਖ ਲਾ, ਕੋਈ ਖੇਤੀ ਨਹੀਂ ਸੀ ਕੀਤੀ, ਕੋਈ ਕੰਮ ਨਹੀਂ ਸੀ ਕੀਤਾ, ਵਿਹਲਾ ਪਿਆ। ਉਹ ਚਿੜੀ ਨੂੰ ਕਹਿੰਦਾ, ਤੂੜੀ ਦੇ ਢੇਰ ਦੇ ਦਿੰਨਾ ਗਾ, ਆਪਾਂ ਕਣਕ ਦੀ ਢੇਰੀ ਆਪ ਰੱਖ ਲੈਂਦਾ ਗਾ। ਚਿੜੀ ਵਿਚਾਰੀ ਭੋਲੀ ਜਿਹੀ, ਉਹਨੂੰ ਤੂੜੀ ਦੀ ਢੇਰੀ ਦੇ ਤੀ, ਆਪ ਢੇਰ ਕਣਕਾਂ ਦਾ ਰੱਖ ਲਿਆ। ਉੱਧਰੋਂ ਹਨੇਰੀ ਆ ਜਾਂਦੀ ਹੈ ਤੇ ਬੱਦਲ, ਕਾਲੀ ਬੋਲੀ, ਤੇਜ਼ ਮੀਂਹ ਝੱਖੜ ਆ ਜਾਂਦਾ। ਚਿੜੀ ਤਾਂ ਵਿਚਾਰੀ ਆਪਦੇ ਤੂੜੀ ਦੇ ਢੇਰੇ 'ਚ ਲੁੱਕ ਜਾਂਦੀ ਹੈ। ਕਾਂ ਹੁਣ ਦਾਣਿਆਂ ਦੇ ਢੇਰ 'ਤੇ ਬਹੁਤ ਕੋਸ਼ਿਸ਼ ਕਰਦਾ ਗਾ, ਪਰ ਹੁਣ ਕਿੱਥੇ, ਦਾਣਿਆਂ ਦੇ ਢੇਰ ਵਿੱਚ ਕਿੱਥੋਂ ਵੜ ਜੇ, ਤੇ ਉੱਤੇ ਗੜੇ ਵੱਜਦੇ ਆ, ਮੀਂਹ ਹਨੇਰੀ। ਜਦੋਂ ਮੀਂਹ ਹਨੇਰੀ ਹਟਦੀ ਆ ਤੇ ਚਿੜੀ ਆਪਣੇ ਆਪ ਨੂੰ ਤੂੜੀ ਦੇ ਢੇਰ ਵਿੱਚੋਂ ਬਾਹਰ ਨਿਕਲ ਕੇ ਕਾਂ ਨੂੰ ਦੀਂਹਦੀ ਹੈ। ਬਸ ਰੋਣ ਲੱਗ ਪੈਂਦੀ ਹੈ, ਉਹ ਮਰਿਆ ਪਿਆ ਸੀ। ਚਿੜੀ ਕਾਂ ਦਾ ਪੂੰਝਾ ਫੜ ਕੇ ਪਰੇ ਸੁੱਟ ਦਿੰਦੀ ਹੈ ਤੇ ਚਿੜੀ ਦੋਨੋਂ ਢੇਰਾਂ ਦੀ ਮਾਲਕ ਬਣ ਜਾਂਦੀ ਹੈ। ਦੋਨੋਂ ਢੇਰੀਆਂ ਮਿਲ ਜਾਂਦੀਆਂ। ਤਾਂ ਬੱਚਿਓ, ਕਹਾਣੀ ਤੋਂ ਇਹ ਸਿੱਖਿਆ ਕੀ ਮਿਲਦੀ ਹੈ ਤੁਹਾਨੂੰ ਪਤਾ? ਲਾਲਚ ਬੁਰੀ ਬਲਾ। ਸਾਨੂੰ ਜ਼ਿੰਦਗੀ ਵਿੱਚ ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ। ਖੁਦ ਮਿਹਨਤ ਕਰੋ, ਜਿੰਨੀ ਮਰਜ਼ੀ ਕਮਾਈ ਕਰੋ, ਵੱਧ ਕਰ ਲਓ, ਘੱਟ ਕਰ ਲਓ, ਪਰ ਕਿਸੇ ਦਾ ਹੱਕ ਨਾ ਖਾਓ।